ਬਹੁਤ ਹੀ ਸਤਿਕਾਰਯੋਗ ਵੀਰ ਸੁਖਵਿੰਦਰ ਸਿੰਘ ਜੀ ਬੋਦਲਾਂਵਾਲਾ, ਸਰਦਾਰ ਮਲਕੀਤ ਸਿੰਘ ਜੀ ਸੈਣੀ ਅਤੇ ਸਾਹਿਤ ਧਾਰਾ ਵਿੱਚ ਸ਼ਿਰਕਤ ਕਰ ਰਹੇ ਸ਼ਾਇਰੋ ਅਤੇ ਰੱਬ ਵਰਗੇ ਸਰੋਤਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਗਿੱਲ ਜੰਡਾ ਆਪਣੀ ਅੱਜ ਦੀ ਰਚਨਾ ਸਾਹਿਤਕਾਰ ਲੈ ਕੇ ਹਾਜ਼ਰ ਹਾਂ ਜੀ। ਸਾਹਿਤਕਾਰ ਭੈਣਾਂ ਤੇ ਵੀਰ ਪਿਆਰੇ, ਅਲਫਾਜ਼ਾਂ ਦੇ ਵਣਜਾਰੇ। ਸਿਫਤਾਂ ਜੇਕਰ ਲਿਖੀ ਜਾਵਣ ਤਾਂ ਸਭ ਨੂੰ ਲੱਗਦੇ ਬਹੁਤ ਪਿਆਰੇ। ਜਦ ਕਲਮ ਇਹਨਾਂ ਦੀ ਸੱਚੋ ਸੱਚ ਸੁਣਾਉਂਦੀ ਏ, ਕਦੇ ਵੱਜਣ ਕਲੇਜੇ ਛੁਰੀਆਂ ਤੇ ਕਦੇ ਠੰਡ ਵਰਤਾਉਂਦੀ ਏ। ਸਾਹਿਤਕਾਰ ਦੇ ਵੱਸ ਦੀ ਗੱਲ ਨਹੀਂ ਹੁੰਦੀ, ਜੋ ਵਾਪਰਦਾ ਚੁਗਿਰਦੇ ਉਹ ਲਿਖ ਦਿੰਦਾ। ਕੁਝ ਲੋਕ ਤਾਂ ਪੜ੍ਹ ਕੇ ਅੱਗ ਬਬੂਲਾ ਹੁੰਦੇ ਨੇ, ਕੁਝ ਕਹਿੰਦੇ ਵਧੀਆ ਸਿੱਖ ਦਿੰਦਾ। ਕਦੇ ਚਾਂਵਲੀਆਂ ਲਹਿਰਾਂ ਵਿੱਚ ਗੋਤੇ ਖਾਂਦਾ ਏ, ਕਦੇ ਉੱਡਣ ਖਟੋਲੇ ਵਿੱਚ ਚੜ੍ਹ ਕੇ ਅੰਬਰੀਂ ਗੇੜੀ ਲਾਉਂਦਾ ਏ। ਕਦੇ ਪੁੱਤ ਧੀ ਬਣਦਾ, ਕਦੇ ਮਾਂ ਪਿਓ ਦਾ ਫਰਜ਼ ਨਿਭਾਉਂਦਾ ਏ। ਫੁੱਲਾਂ ਨਾਲ ਗੱਲਾਂ ਕਰਦਾ ਏ, ਪੰਛੀਆਂ ਨਾਲ ਹੁੰਗਾਰੇ ਭਰਦਾ ਏ। ਆਪਣੀ ਕਲਮ ਦੇ ਸਦਕੇ ਹਮੇਸ਼ਾ ਸਮਾਜ ਸੁਧਾਰ ਹੀ ਕਰਦਾ ਏ। ਮਿੱਠੇ ਮਿੱਠੇ ਸ਼ਬਦਾਂ ਨਾਲ ਗੱਲ ਹਿਜਰਾਂ ਦੀ ਕਰਦਾ ਏ। ਰਹਿੰਦਾ ਡੁੱਬਿਆ ਸੋਚਾਂ ਵਿੱਚ, ਗੱਲ ਹਰ ਤਰ੍ਹਾਂ ਦੇ ਫਿਕਰਾਂ ਦੀ ਕਰਦਾ ਏ। ਬਾਤਾਂ ਪਾਉਂਦਾ ਰਹਿੰਦਾ ਮਾਂ ਦੇ ਪਿਆਰ ਦੀਆਂ, ਕਦੇ ਬਚਪਨ ਦੀਆਂ ਗੱਲਾਂ ਕਰਕੇ ਯਾਦਾਂ ਦਿਵਾਉਂਦਾ ਵਿਛੜੇ ਯਾਰ ਦੀਆਂ। ਕਦੇ ਵਲੂੰਧਰੇ ਹੋਏ ਮਾਂ ਦੇ ਕਲੇਜਿਆਂ ਨੂੰ ਕੋਸੇ ਲੋਹਗੜ੍ਹ ਨਾਲ ਸੇਕ ਦਵੇ। ਉਸ ਦੀ ਅੱਖ ਹੁੰਦੀ ਬਾਜ਼ ਵਰਗੀ, ਜੋ ਛੁਪ ਕੇ ਕੀਤੇ ਕੁਕਰਮਾਂ ਨੂੰ ਵੀ ਵੇਖ ਲਵੇ। ਕਦੇ ਅੱਖ ਦੀ ਲਾਲੀ ਨਾਲ ਕਲਮ ਦੇ ਹੰਝੂ ਵਿਖਾ ਦਿੰਦਾ, ਨਾਜਾਇਜ਼ ਹੋ ਰਹੇ ਤਸ਼ੱਦਦ ਦੀ ਮਾਰ ਨੂੰ ਬਿਆਨ ਕਰਕੇ ਸੱਚ ਵਿਖਾ ਦਿੰਦਾ। ਸਾਹਿਤਕਾਰ ਹੱਡ ਭੰਨਵੀਂ ਕਾਰ ਕਰਦਾ ਏ, ਦਿਨ ਰਾਤ ਜਜ਼ਬੇ ਕਲਮ ਵਿੱਚ ਭਰਦਾ ਏ। ਉਹਨੂੰ ਗਰਜ ਨਹੀਂ ਹੁੰਦੀ ਪੁਰਸਕਾਰਾਂ ਨਾਲ, ਉਹ ਉੱਭੇ ਸਾਹਾਂ ਨੂੰ ਠੰਡਿਆਂ ਕਰਦਾ ਏ। ਜਦ ਪਾਣੀ ਸਿਰ ਤੋਂ ਨਿਕਲ ਜਾਏ, ਫਿਰ ਪਰਵਾਹ ਨਾ ਕਿਸੇ ਦੀ ਕਰਦਾ ਏ। ਫਿਰ ਸਾਹਿਤ ਧਾਰਾ ਦੇ ਸ਼ਾਇਰਾਂ ਵਾਂਗ ਸੱਚੋ ਸੱਚ ਸੁਣਾਉਂਦਾ ਏ ਤੇ ਸੁਖਵਿੰਦਰ ਵੀਰੇ ਵਾਂਗੂ ਸਾਹਿਤ ਧਾਰਾ ਪ੍ਰੋਗਰਾਮ ਪੇਸ਼ ਕਰਦਾ ਏ। ਉਸ ਦਾ ਦਿਲ ਤਾਂ ਕੋਮਲ ਹੁੰਦਾ ਏ, ਝੱਟ ਮੋਮ ਵਾਂਗੂ ਪਿਘਲ ਕੇ ਦਰਦੀਆਂ ਲਈ ਖਲੋ ਜਾਂਦਾ। ਜੋ ਅੱਖੀਂ ਵੇਖ ਕੇ ਅਸੀਂ ਨਹੀਂ ਕਹਿ ਸਕਦੇ, ਉਹ ਸੁੱਚੇ ਮੋਤੀਆਂ ਵਾਂਗ ਅਲਫਾਜ਼ਾਂ ਵਿੱਚ ਪਰੋ ਜਾਂਦਾ। ਉਸ ਦੇ ਜਾਦੂ ਬਿਆਨ ਦੀ ਕੀ ਸਿਫਤ ਕਰਾਂ, ਕੂਜ਼ੇ ਵਿੱਚ ਸਮੁੰਦਰ ਬੰਦ ਕਰ ਦਿੰਦਾ। ਰਹਿੰਦੀ ਦੁਨੀਆ ਤੱਕ ਲੋਕ ਵਰਕੇ ਫੋਲ ਕੇ ਪੜ੍ਹਦੇ ਨੇ, ਉਹ ਹਰ ਅਲਾਮਤ ਦੀ ਦਵਾ ਦਿੰਦਾ। ਕੁਝ ਐਸੀਆਂ ਲਿਖਤਾਂ ਲਿਖ ਜਾਂਦਾ ਜੋ ਧਾਹਾਂ ਮਾਰਦਿਆਂ ਨੂੰ ਹਸਾ ਦਿੰਦੀਆਂ। ਕਦੇ ਦਰਦ ਦੇ ਸੀਨ ਵਿਖਾਉਂਦਾ ਏ ਜੋ ਹੱਸਦਿਆਂ ਨੂੰ ਰਵਾ ਦਿੰਦੀਆਂ।
ਸੱਭਿਆਚਾਰ ਦਾ ਪਹਿਰੇਦਾਰ ਹੈ ਉਹ, ਖੁਸ਼ੀ ਗਮੀ ਵਿੱਚ ਸਾਥ ਨਿਭਾਉਂਦਾ ਹੈ। ਰਿਸ਼ਤੇਦਾਰ ਰੀਤਾਂ ਤੇ ਰਿਵਾਜਾਂ ਨੂੰ ਮੁੱਖ ਰੱਖ ਕੇ ਲਿਖਣ ਦੀ ਕਲਾ ਵਰਤਾਉਂਦਾ ਹੈ। ਉਸ ਦੀ ਆਤਮਾ ਪਾਕ ਪਵਿੱਤਰ ਏ, ਝਰਨਾ ਵਗਦੇ ਪਾਣੀ ਦਾ, ਕਦੇ ਮਿੱਠਾ ਤੇ ਕਦੇ ਖਾਰਾ ਏ। ਉਸ ਨੂੰ ਕੋਈ ਉੱਚਾ ਨੀਵਾਂ ਨਹੀਂ ਲੱਗਦਾ, ਉਹ ਤਾਂ ਗੁਰੂ ਦਾ ਪਿਆਰਾ ਏ। ਗਿੱਲ ਜੰਡਾ ਤਹਿ ਦਿਲੋਂ ਸਤਿਕਾਰ ਕਰੇ ਸਾਰੇ ਹੀ ਸਾਹਿਤਕਾਰਾਂ ਦਾ ਤੇ ਹੱਥ ਵਿੱਚ ਫੜੀ ਕਲਮ ਦੀਆਂ ਬਹਾਰਾਂ ਦਾ, ਜੋ ਦੁੱਖ ਸੁੱਖ ਵਿੱਚ ਧਰਵਾਸ ਦਵੇ, ਬਣੇ ਮਦਦਗਾਰ ਤੇ ਸਹਾਰਾ ਲੋੜਵੰਦਾਂ ਦੀਆਂ ਕਤਾਰਾਂ ਦਾ। ਗਿੱਲ ਜੰਡਾ ਤਹਿ ਦਿਲੋਂ ਸਤਿਕਾਰ ਕਰੇ ਸਾਰੇ ਹੀ ਸਾਹਿਤਕਾਰਾਂ ਦਾ, ਹੱਥ ਵਿੱਚ ਫੜੀ ਕਲਮ ਦੀਆਂ ਬਹਾਰਾਂ ਦਾ, ਜੋ ਦੁੱਖ ਸੁੱਖ ਵਿੱਚ ਧਰਵਾਸ ਦਵੇ, ਬਣੇ ਮਦਦਗਾਰ ਤੇ ਸਹਾਰਾ ਲੋੜਵੰਦਾਂ ਦੀਆਂ ਕਤਾਰਾਂ ਦਾ। ਬਹੁਤ ਬਹੁਤ ਧੰਨਵਾਦ ਜੀ।